ਸਤਿ ਸ੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਢਾਂਗੀ ਆਪਾਂ ਕਿੱਦਾਂ ਜੜਨੀ ਆ ਤੇ ਕਿੱਦਾਂ ਜੜੀ ਆਪਾਂ ਲਿਆਂਦੀ ਸੀ ਨਵੀਂ ਬੰਜੀ ਤੇ ਦਾਤੀ। ਹੁਣ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਪੂਰੀ ਵੀਡੀਓ 'ਚ ਆਪਣੇ ਨਾਲ। ਤੇ ਤਾਰ ਇਹਦੇ ਲਈ ਲਿਆਉਣੀ ਪੈਂਦੀ ਹੈ ਕੁੱਪ ਵਾਲੀ, ਜੇਕਰ ਉਹਦੇ ਵਿੱਚ ਬਲਬਿੰਗ ਹੋਵੇ ਤਾਂ ਇਸ ਪ੍ਰਕਾਰ ਸਿੱਧੀ ਵੀ ਕਰਨੀ ਪੈਂਦੀ ਹੈ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਦੇਖੋ ਅੱਗੇ ਕੀ ਬਣਦਾ।
ਬਾ ਹੁਣ ਖਿੱਚ। ਸਾਈਕਲ ਆਉਂਦਾ ਮਗਰ, ਮਾੜਾ ਜਿਹਾ ਰੁਕ ਜੀ। ਹੋਰ ਜੀ?
ਠੀਕ ਹੈ ਭਾਈ। ਬਸ ਵਧੀਆ ਹੁਣ ਕੀ ਤਾਰ ਜੀ ਨਵੀਂ ਕੱਢੀ ਹੋਵੇ
ਹੂੰ, ਇੱਥੋਂ ਸਿੱਧੀ ਕਰਦੇ ਆ ਜੀ ਨਾ।
ਜਮਾ।
ਹਾਂ ਹਾਂ, ਜਮਾਂ ਸਿੱਧੀ ਕਰਦੇ ਆ ਇੱਥੋਂ ਤਾਂ।
ਪਲਾਸ ਤਾਂ ਨੀ ਲਿਆਉਣ ਦੀ ਲੋੜ,
ਪਲਾਸ ਫੇਰ ਲਿਆ ਉਹ ਤਾਂ।
ਇੱਥੋਂ ਢਿੱਲੀ ਛੱਡ ਦੀ ਹੁਣ।
ਹੂੰ, ਲਿਆ ਦਾਤੀ ਜੀ ਕਿੱਥੇ ਆ?
ਆਹ ਪਈ ਦਾਤੀ।
ਆਹੋ, ਬੰਜੀ ਜੀ ਬਾਹਲੇ ਰੁਪਈਏ ਦੱਸਤੇ ਹਨਾ।
ਕਿੰਨੇ ਦੀ ਆਈ ਹੈ?
ਦੋ ਸੌ ਦੀ ਦੱਸ ਦੇ।
ਨਹੀਂ ਨਹੀਂ, ਵਧ ਗਿਆ ਹੁਣ ਤਾਂ ਕਰੜੀ ਹੈਗੀ।
ਹੂੰ, ਉਹ ਦੋ ਹਰੇਕ ਦੋ ਸੌ ਦੇ ਦਿੰਦੇ ਸੀ, ਦੋ ਮੋਟੀਆਂ ਵੀ ਸੀ ਮਜ਼ਬੂਤ, ਪਰ ਉਹ ਖੋਖਲੀਆਂ ਸੀਗੀਆਂ, ਜਮਾਂ ਖੜਕਦੀਆਂ ਸੀਗੀਆਂ।
ਹੈਂ। ਹੂੰ।
ਇਹਦੇ ਵਿੱਚ ਮੋਰੀ ਘੱਟ ਹੈ।
ਇੱਧਰ ਦੀ
ਹੁਣ ਰੋਕ ਲੈ ਤੇ ਆਹ ਮਾਰੇ ਬਾਲ ਜਰੇ ਐ ਮਾਰ ਦੇ ਮਾਰ ਘੁਮਾ ਦੇ। ਮੈਂ ਛੱਡ ਦੇ, ਹੁਣ ਨੀ ਢਿੱਲਾ।
ਮੈਂ ਕਰਾਂ
ਤੂੰ ਇਹਨੂੰ ਆ ਫੜ ਕੇ, ਹਾਂ ਐ ਮਾਰ ਦੇ ਜਾਂ ਫੜ ਕੇ ਰੱਖ ਲੈ ਇਹਨੂੰ।
ਆ ਵੱਢਣੀ ਆ ਤਾਰ।
ਨਾ ਨਾ ਨਾ, ਇਹਦੇ ਖੜ ਜਾ, ਇਹਦੇ ਪਲਾਸ ਮਾਰ ਦਿਆ, ਸਿੱਧੀ ਹੋ ਜੂ।
ਹਾਂ, ਇਹ ਖੜ ਜਾ, ਆਏਂ ਜੀ ਆਏਂ ਜੀ, ਇੱਥੇ ਵਿੰਗ ਜਾ ਜਿਹੜਾ
ਨਾ ਹਾਂ, ਬਿੱਗ ਕੱਢ ਦੇ, ਬਿੱਗ ਕੱਢ ਦੇ। ਉਹ ਵੱਢਣ ਵੱਢਣ ਤੋਂ ਬਚਾ ਕੇ ਫਿਰ ਨਹੀਂ ਸਾਰਾ ਖੋਲਣਾ ਪਊ।
ਚੱਕ ਹੋ ਗਈ ਨਾ ਸਿੱਧੀ ਜੀ।
ਹੂੰ ਤੂੰ ਇਧਰ ਫੜ ਕੇ ਰੱਖੇ ਪਲਾਸ, ਮੈਨੂੰ ਫੜਾ ਮਾੜਾ ਜਿਹਾ ਹੱਥ ਐਂ ਦਾਤੀ ਨਾ ਰੱਖਿਆ ਹੱਥ ਦੇ ਨਾਲ ਦੇ। ਛੱਡ ਦੇ, ਆਹ ਫੜ ਲੈ ਪਲਾਸ।
ਆ ਤਾਂ ਉੱਤੇ ਹੀ ਰਹਿਣ ਦੀ ਹੈ ਨਾ ਆ ਭੋਰੀ ਜੀ, ਕਿ ਵੱਢ ਦਈਏ?
ਨਾ ਨਾ ਨਾ, ਬੱਟੇ ਬੁੜ ਗਏ ਨਾ। ਬਾ ਮੈਂ ਮਾਰ ਦੇਣਾ ਆ, ਲਿਆ ਪਲਾਸ ਲਿਆ। ਮੈਂ ਤੋਂ
ਮੈਂ ਤੈਨੂੰ ਲਾ ਦੇਣਾ ਭਾਂਡੇ।
ਕਈ ਵਾਰ ਤਾਂ ਆਹ ਉੱਠ ਖੜਿਆ, ਸਿੱਧੀ ਨੱਪਣੀ ਐ ਮਰੋੜ ਨਾ ਦੇ ਫਿਰ ਤੇ ਟੁੱਟ ਜੀ। ਚੰਗਾ।
ਠੀਕ ਹੈ। ਹਾਂ, ਚੱਲ ਨੇੜੇ ਆ ਕੇ ਦਿਖਾ ਦੇ। ਆਹ ਦੇਖੋ ਜੀ, ਆਪਾਂ ਬਣਾਈ ਆ ਢਾਂਗੀ ਆ ਬਾਈ ਸੋਨੀ ਕੋਲ। ਪੱਕਾ ਨਾਮ ਕੀ ਹੈ ਤੇਰਾ?
ਮੈਂ ਤਿਆਰ।
ਮੁਖਤਿਆਰ ਸਿੰਘ, ਪਿੰਡ ਬੱਜੋਆਣਾ। ਨੇੜੇ ਲਿਆ ਕੇ ਦਿਖਾ ਦੇ ਮਾੜੀ ਜਿਹੀ ਫੇਰ। ਠੀਕ ਹੈ ਜੀ, ਕੱਟਦੇ ਜਾਓ।